ਸੈਕਟਰੀ ਪਾਵਰ ਇਹ ਜਿਹੜੀ ਅਸੀਂ ਅਨਾਉਂਸਮੈਂਟ ਕਰਨ ਜਾ ਰਹੇ ਆ ਇਹ ਪੂਰੀ ਜਨਤਾ ਦੇ ਹਰ ਇੱਕ ਤੇ ਅਸੀਂ ਅਨਾਉਂਸਮੈਂਟ ਕਰਨ ਜਾ ਰਹੇ ਆ ਜਿਹੜੇ ਨਵਾਂ ਲੋਡ ਅਪਲਾਈ ਕਰਦੇ ਸੀਗੇ ਉਹਨਾਂ ਨੂੰ ਬੜੀ ਪ੍ਰੋਬਲਮ ਆਂਦੀ ਸੀ ਅਸੀਂ 50 ਕਿਲੋਵਾਟ ਤੱਕ ਇਹ ਬਹੁਤ ਮੇਰੇ ਖਿਆਲ ਦੋ ਚਾਰ ਸਟੇਟਾਂ ਹੋਣੀਆਂ ਇੰਡੀਆ 'ਚ ਜਿਹੜੀਆਂ ਇਹ ਕਰਦੀਆਂ ਮੈਂ ਡਿਟੇਲ 'ਚ ਨਹੀਂ ਗਿਆ ਪਰ ਮੇਰੇ ਕੋਲ ਲਿਸਟ ਬੜੀ ਸਟੇਟਾਂ ਦੀ ਹੈ ਜਿਹੜੀਆਂ ਇਹ ਨਹੀਂ ਕਰਦੀਆਂ ਅਸੀਂ ਟੈਸਟ ਰਿਪੋਰਟ ਖਤਮ ਕਰਦੇ ਆ ਤੁਹਾਨੂੰ 50 ਕਿਲੋਵੋਲਟ ਦੇ ਕਨੈਕਸ਼ਨ ਤੱਕ ਟੈਸਟ ਰਿਪੋਰਟ ਦੀ ਬਿਲਕੁਲ ਲੋੜ ਨਹੀਂ ਪਵੇਗੀ ਪੂਰੇ ਪੰਜਾਬ ਸੂਬੇ ਵਿੱਚ ਚਾਹੇ ਉਹ ਇੰਡਸਟਰੀਅਲ ਹੈ ਚਾਹੇ ਕਮਰਸ਼ੀਅਲ ਹੈ ਚਾਹੇ ਰੈ residențial ਹੈ ਕੋਈ ਵੀ ਕਨੈਕਸ਼ਨ ਹੈ ਔਰ 50 ਤੋਂ 100 ਤੱਕ ਟੈਸਟ ਰਿਪੋਰਟ ਦੀ ਤੁਹਾਨੂੰ ਲੋੜ ਪਵੇਗੀ ਪਰ ਉਹ ਪੀਐਸਪੀਸੀਐਲ ਵੈਰੀਫਾਈ ਨਹੀਂ ਕਰੇਗਾ ਉਹ ਤੁਸੀਂ ਆਪਣੇ ਲਈ ਰੱਖ ਲੀ ਪਰ ਜਦੋਂ ਮੈਂ ਇਹ ਅਨਾਉਂਸਮੈਂਟ ਕਰਨ ਜਾ ਰਿਹਾ ਨਾਲ ਮੇਰੀ ਗੁਜ਼ਾਰਿਸ਼ ਹੈ ਸਾਰੇ ਕੰਜ਼ਿਊਮਰਸ ਲਈ ਜਿਹੜੇ ਲੋਡ ਅਪਲਾਈ ਕਰਦੇ ਆ ਭਾਈ ਚੰਗੇ ਕੰਟਰੈਕਟਰਾਂ ਤੋਂ ਕੰਮ ਕਰਾ ਲਓ ਅਸੀਂ ਸਹੂਲਤ ਜ਼ਰੂਰ ਦੇ ਰਹੇ ਆ ਵੀ ਤੁਸੀਂ ਤੰਗ ਨਾ ਹੋ ਪਰ ਕੰਟਰੈਕਟਰ ਚੰਗੇ ਤੋਂ ਕੰਮ ਕਰਾ ਲਓ ਕਿਉਂਕਿ ਬਿਜਲੀ ਦਾ ਕੰਮ ਹੈ ਪਰ ਇਹੀ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਇਹ ਬੜਾ ਵੱਡਾ ਅ ਵੱਡਾ ਸੀ ਉਪਰਾਲਾ ਕੀਤਾ ਇਹਦੇ ਨਾਲ ਕੋਈ 70-75% ਜਿਹੜੇ ਲੋਕੀ ਅਪਲਾਈ ਕਰਦੇ ਆ ਉਹ ਕਵਰ ਹੋ ਜਾਂਦੇ ਜਿਨ੍ਹਾਂ ਨੂੰ ਟੈਸਟ ਰਿਪੋਰਟ ਵੀ ਲੋੜਨੇ ਪਵੇਗੀ 100 ਕਿਲੋਵਾਟ ਤੋਂ ਉੱਪਰ ਵੀ ਸਿਰਫ ਚੀਫ ਇਲੈਕਟ੍ਰੀਕਲ ਇਨਸਪੈਕਟਰ ਦੀ ਜਿਹੜੀ ਜ਼ਰੂਰੀ ਹੈ ਵੀ ਟਰਾਂਸਫਾਰਮਰ ਠੀਕ ਲੱਗਿਆ ਇਨਸਪੈਕਸ਼ਨ ਉਹ ਹੋਏਗੀ ਹੋਰ ਉੱਥੇ ਵੀ ਟੈਸਟ ਰਿਪੋਰਟ ਜੇ ਤੁਸੀਂ ਲਿੱਤੀ ਹੈ ਤੁਸੀਂ ਆਪਣੇ ਕੋਲ ਰੱਖ ਲਓ ਜੇ ਚੀਫ ਇਲੈਕਟ੍ਰੀਕਲ ਇਨਸਪੈਕਟਰ ਮੰਗ ਰਿਹਾ ਦੇ ਦਿਓ ਔਰ ਉਹਦੀ ਆਪਣੀ ਇਨਸਪੈਕਸ਼ਨ ਇਹ ਪਹਿਲਾ ਸਟੈਪ ਹੈ ਜਿਹੜਾ ਕਿ ਅਸੀਂ ਲੈ ਰਹੇ ਆ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਕਿਉਂਕਿ ਸਾਨੂੰ ਬਹੁਤ ਸ਼ਿਕਾਇਤਾਂ ਆ ਰਹੀਆਂ ਸੀ ਕਿ ਜੀ ਜਦੋਂ ਅਸੀਂ ਕਨੈਕਸ਼ਨ ਲੈਣ ਜਾਂਦੇ ਆ ਸਾਨੂੰ ਬਹੁਤ ਤੰਗ ਹੋਣਾ ਪੈਂਦਾ ਕਦੀ ਇਹ ਕਾਗਜ਼ ਮੰਗ ਲੈਂਦੇ ਫਿਰ ਜਦੋਂ ਟੈਸਟ ਰਿਪੋਰਟ ਦਿੰਦੇ ਫਿਰ ਉਹ ਚੈੱਕ ਕਰਨ ਲੱਗ ਪੈਂਦੇ ਇੱਕ ਵੀ ਟਿਊਬ ਇੱਧਰ ਉੱਧਰ ਹੋ ਜਾਵੇ ਫਿਰ ਉਹ ਕਹਿੰਦੇ ਨਹੀਂ ਜੀ ਦੁਬਾਰਾ ਕਰੋ ਸੋ ਇਹ ਬੜੀ ਸਹੂਲਤ ਹੋ ਜਾਏਗੀ ਸਾਰੇ ਲੋਕਾਂ ਨੂੰ ਅੱਗੇ ਵੀ ਅਸੀਂ ਬੜੇ ਉਪਰਾਲੇ ਕਰਾਂਗੇ ਤਾਂ ਕਿ ਜਲਦੀ ਤੋਂ ਜਲਦੀ ਕਨੈਕਸ਼ਨ ਰਿਲੀਜ਼ ਲੋਕਾਂ ਦੇ ਹੋ ਗਿਆ ਕਰ ਉਹ ਇੱਕ ਇੱਕ ਕਰਕੇ ਗਰਗ ਸਿੰਘ ਸਾਹਿਬ ਨੇ ਹੁਣੇ ਜੁਆਇਨ ਕੀਤਾ ਤੇ ਇਹ ਬੜੇ ਐਕਟਿਵਲੀ ਇਹਨਾਂ ਨੇ ਤਿੰਨ ਚਾਰ ਦਿਨਾਂ ਚ ਹੀ ਆ ਜਿਹੜਾ ਫੈਸਲਾ ਆਇਆ ਹੈਗਾ ਲੱਲੇ ਤੇ ਮਤਲਬ ਕਿ ਜੋ ਵੀ ਇਹਨਾਂ ਨੇ ਕਰਨਾ ਸੀ ਫਾਰਮੈਲਿਟੀਆਂ ਪੂਰੀਆਂ ਹੋ ਕੇ ਫੈਸਲਾ ਹੋ ਗਿਆ ਅੱਗੇ ਵੀ ਅਸੀਂ ਦੋ ਚਾਰ ਚੀਜ਼ਾਂ ਹੋਰ ਲੈ ਆ ਰਹੇ ਆ ਵੀ ਘੱਟੋ ਘੱਟ ਕਾਗਜ਼ ਪੱਤਰ ਲੋਕਾਂ ਨੂੰ ਦੇਨੇ ਪੈਣ ਆਉਣ ਵਾਲੇ ਟਾਈਮ ਤੇ ਤੁਹਾਨੂੰ ਦੱਸਾਂਗੇ ਔਰ ਕਨੈਕਸ਼ਨ ਲੈਣਾ ਇੰਨਾ ਸੌਖਾ ਹੋ ਜਾਏਗਾ ਅਸੀਂ ਇਹਨੂੰ ਟਾਈਮ ਬਾਉਂਡ ਕਰ ਦਾਂਗੇ ਤਾਂ ਕਿ 5-7 ਦਿਨਾਂ ਵਿੱਚ ਲੋਕਾਂ ਨੂੰ ਕਨੈਕਸ਼ਨ ਰਿਲੀਜ਼ ਹੋ ਜਾਵੇ ਇੱਕ ਬਿਜਲੀ ਬੋਰਡ ਦਾ ਹੋਰ ਅਸੀਂ ਵੱਡਾ ਫੈਸਲਾ ਕਰਦੇ ਹਾਂ ਤੁਹਾਨੂੰ ਜਿਹੜਾ ਕਿ ਅਸੀਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਜਿਹੜਾ ਬਿਜਲੀ ਬੋਰਡ ਨੇ ਕਾਫੀ ਪਿੱਛੇ ਵੀ ਉਪਰਾਲੇ ਕੀਤੇ ਤਾਂ ਕਿ ਜਿਹੜੀ ਬਿਜਲੀ ਦੀ ਕੋਈ ਵੀ ਕਮੀ ਨਾ ਰਵੇ ਔਰ ਜਿਹੜੇ ਫਾਲਟ ਹੋਵੇ ਘੱਟ ਪੈ ਪਿੱਛੇ ਤੁਹਾਨੂੰ ਪਤਾ ਹੀ ਹੈ ਜਲੰਧਰ ਚ ਅਸੀਂ ਇਵੈਂਟ ਕੀਤਾ ਜਿਹਦੇ ਚ 5000 ਕਰੋੜ ਦੀ ਅਸੀਂ ਅਪਗ੍ਰੇਡੇਸ਼ਨ ਕਰ ਰਹੇ ਹਾਂ ట్రాన్స్‌ਮਿਸ਼ਨ ਸਿਸਟਮ ਦੀ ਔਰ ਇਹ 2-4 ਦਿਨ ਪਹਿਲਾਂ ਅੰਮ੍ਰਿਤਸਰ ਇੱਕ ਇਵੈਂਟ ਹੋਇਆ ਜਿੱਥੇ 2200 ਨਿਯੁਕਤੀ ਪੱਤਰ ਵੰਡੇ ਗਏ ਜਿਦੇ ਚ ਐਲ ਐਮ ਵੀ ਹੈ ਤੇ ਹੋਰ EMPLOYEES ਹੈਗੇ ਆ ਉਹਨੂੰ ਉਸ ਤੋਂ ਇਲਾਵਾ ਅਸੀਂ 2300 ਸੌਰੀ 2600 ਹੈਗੇ ਕਿਉਂਕਿ ਦੋ ਕੰਪਨੀਆਂ ਸਾਡੀਆਂ ਪੀਐਸਪੀਸੀਐਲ ਤੇ ਪੀਐਸਟੀਸੀਐਲ 2650 ਅਸੀਂ ਐਜ਼ ਅਪ੍ਰੈਂਟਿਸਿਸ ਰੱਖ ਰਹੇ ਹਾਂ ਇਨਟਰਨਸ ਰੱਖ ਰਹੇ ਹਾਂ ਤਾਂ ਕਿ ਉਹਨਾਂ ਨੂੰ 1 ਸਾਲ ਦੀ ਟ੍ਰੇਨਿੰਗ ਦਿੱਤੀ ਜਾਵੇ ਬਿਜਲੀ ਬੋਰਡ ਉਹ ਟ੍ਰੇਨਿੰਗ ਦੇ ਦੌਰਾਨ ਵੀ ਅਸੀਂ ਉਹਨਾਂ ਨੂੰ ਪੈਸੇ ਦੇਵਾਂਗੇ 7700 ਰੁਪਏ ਮਹੀਨੇ ਦੇ ਦੇਵਾਂਗੇ ਪਰ ਜਦੋਂ ਉਹ ਟ੍ਰੇਨ ਹੋ ਜਾਣਗੇ ਉਹ ਕਿਤੇ ਵੀ ਕੰਮ ਕਰਨ ਚਾਹੇ ਪ੍ਰਾਈਵੇਟ ادارے ਚ ਕਰਨ ਚਾਹੇ ਸਰਕਾਰੀ ادارے ਚ ਕਰਨ ਪਰ ਉਹਨਾਂ ਦੀ ਇੰਨੀ ਟ੍ਰੇਨਿੰਗ ਵਧੀਆ ਹੋ ਜਾਏਗੀ ਸਾਡਾ ਸਰਟੀਫਿਕੇਟ ਉਹਨਾਂ ਨੂੰ ਮਿਲੇਗਾ ਔਰ ਉਹ ਉਹ ਇੱਕ ਤਰ੍ਹਾਂ ਸਕਿੱਲ ਸਮਝ ਲਓ ਕਿ ਪੀਐਸਪੀਸੀਐਲ ਸਕਿੱਲ ਦਾ ਕੰਮ ਕਰ ਰਹੇ ਆ। ਜਿਆਦਾ ਇਹੀ ਹੈ ਜੀ ਜਿਆਦਾ ਇਹੀ ਹੈ ਐਲਐਮ ਹੋ ਗਏ ਮਤਲਬ ਜਿਹੜੇ ਫਾਲਟ ਰਿਲੇਟਿਡ ਹੈ ਮੀਟਰ ਲਗਾਣੇ ਹੋਰ ਕਰਨੇ ਇਹੀ ਹੈਗੇ ਜੀ ਜਿਆਦਾ ਇਹੀ ਕੰਮ ਹੈ ਬਟ ਕੰਮ ਸਾਰੇ ਸਿਖਾਵਾਂਗੇ 1 ਸਾਲ ਵਿੱਚ ਉਹ ਸਿੱਖ ਜਾਣਗੇ ਸਾਰਾ ਕਿ ਕੇ ਅਸੀਂ ਕਰ ਰਹੇ ਆ ਤੇ ਇਹਦੇ ਬਾਰੇ ਇਹ ਪ੍ਰੈਸ ਕਾਨਫਰੰਸ ਸੀ ਤੁਹਾਡੇ ਕਿਸੇ ਦੇ ਵੀ ਕੋਈ ਸਵਾਲ ਹੈ ਮੈਨੂੰ ਦੱਸੋ ਮੈਂ ਜਵਾਬ ਦਵਾਂਗਾ ਸਾਡੀ ਪੰਜਾਬੀ ਤੇ ਹਿੰਦੀ ਦੀ ਵੀ ਜਾਈ ਰੱਖਣਾ ਬਈ